ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਬਣੇ ਕਮਰੇ ਵਿੱਚ ਕੀ ਹੈ ਤੇ ਇਸ ਕਮਰੇ ਦਾ ਤਾਪਮਾਨ ਹਮੇਸ਼ਾ ਬਾਈ ਡਿਗਰੀ ਕਿਉਂ ਰੱਖਿਆ ਜਾਂਦਾ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਬਣੇ ਕਮਰੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਰੱਖੇ ਗਏ ਹਨ, ਜਿਨ੍ਹਾਂ ਵਿੱਚੋਂ ਇੱਕ ਸਰੂਪ ਉਹ ਹੈ ਜੋ ਉੱਨੀ ਸੌ ਇੱਕੀ ਈਸਵੀ ਵਿੱਚ ਸਾਕਾ ਨਨਕਾਣਾ ਸਾਹਿਬ ਸਮੇਂ ਜ਼ਖਮੀ ਹੋ ਗਿਆ ਸੀ। ਗੋਲੀ ਨੇ ਇਸ ਸਰੂਪ ਦੇ ਤੇਰਾਂ ਸੌ ਉੱਨੀ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ ਅਤੇ ਨਾਲ ਹੀ ਜਿਲਦ ਨੂੰ ਵੀ ਜ਼ਖਮੀ ਕੀਤਾ ਹੈ ਅਤੇ ਦੂਜਾ ਸਰੂਪ ਉਹ ਹੈ ਜੋ ਉੱਨੀ ਸੌ ਚੁਰਾਸੀ ਵਿੱਚ ਹੋਏ ਬਲੂ ਸਟਾਰ ਆਪਰੇਸ਼ਨ ਸਮੇਂ ਜ਼ਖਮੀ ਹੋ ਗਿਆ ਸੀ। ਗੋਲੀ ਨੇ ਲਗਭਗ ਇਸ ਸਰੂਪ ਦੇ ਨੱਬੇ ਅੰਗਾਂ ਨੂੰ ਜ਼ਖਮੀ ਕੀਤਾ ਹੈ। ਕਿਸੇ ਖਾਸ ਦਿਨਾਂ ਵੇਲੇ ਇਹਨਾਂ ਸਰੂਪਾਂ ਦੇ ਦਰਸ਼ਨ ਦੀਦਾਰ ਕਰਵਾਏ ਜਾਂਦੇ ਹਨ। ਜਿਸ ਕਮਰੇ ਵਿੱਚ ਇਹਨਾਂ ਸਰੂਪਾਂ ਨੂੰ ਰੱਖਿਆ ਜਾਂਦਾ ਹੈ, ਉਸ ਕਮਰੇ ਦਾ ਤਾਪਮਾਨ ਹਰ ਮੌਸਮ ਵਿੱਚ ਬਾਈ ਡਿਗਰੀ ਰੱਖਿਆ ਜਾਂਦਾ ਹੈ। ਅਜਿਹਾ ਤਾਂ ਕਰਕੇ ਕੀਤਾ ਜਾਂਦਾ ਹੈ ਤਾਂ ਜੋ ਲੰਮੇ ਸਮੇਂ ਤੱਕ ਇਹਨਾਂ ਸਰੂਪਾਂ ਨੂੰ ਸਾਂਭ ਕੇ ਰੱਖਿਆ ਜਾ ਸਕੇ, ਕਿਉਂਕਿ ਜੋ ਸਰੂਪ ਸਾਕਾ ਨਨਕਾਣਾ ਸਾਹਿਬ ਸਮੇਂ ਦਾ ਉਹ ਲਗਭਗ ਇੱਕ ਸੌ ਦੋ ਸਾਲ ਪੁਰਾਣਾ ਹੈ। ਕਾਫੀ ਬਿਰਧ ਹੋਣ ਕਰਕੇ ਇਸ ਸਰੂਪ ਦੇ ਕਾਫੀ ਅੰਗ ਆਪਣੇ ਆਪ ਹੀ ਭੁਰਨ ਲੱਗ ਪਏ ਹਨ। ਇਸ ਕਰਕੇ ਇਹਨਾਂ ਸਰੂਪਾਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਂਦਾ ਹੈ।